ਨੌਵੇਂ ਪਾਤਸ਼ਾਹ ਨੇ ਇੱਕ ਸਬਰ, ਸੁਭਾਅ, ਹਲੀਮੀ ਦਾ ਪ੍ਰਗਟ ਕਰਕੇ ਬਾਬੇ ਬਕਾਲੇ ਤੋਂ ਗੁਰੂ ਤੇਗ ਬਹਾਦਰ ਸਾਹਿਬ ਬਣ ਕੇ ਚਰਨ ਸੁਸ਼ੋਭਿਤ ਕੀਤੇ। ਉਸ ਸਥਾਨ ਤੇ ਇਕੱਤਰਿਤ ਗੁਰੂ ਰੂਪ ਸਾਧ ਸੰਗਤ ਜੀ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਸਾਹਿਬ ਦੇ ਚਰਨ ਸੁਸ਼ੋਭਿਤ ਹਨ, ਉਹ ਥਾਂ ਵਧੇ ਕਿਉਂ ਨਾ? ਉਹ ਤਾਂ ਵਾਧੇ ਦੇ ਚਿੰਨ੍ਹ ਹਨ। ਜੇ ਗੁਰੂ ਰਾਮਦਾਸ ਮਹਾਰਾਜ ਨੇ ਰਾਮਦਾਸ ਨਗਰੀ ਸਥਾਪਿਤ ਕੀਤੀ, ਉੱਥੇ ਵਪਾਰ ਬਿਠਾਇਆ, ਆਵਾਜਾਈ ਵਧਾਈ, ਉੱਥੇ ਬਹੁਤ ਸਾਰੇ ਦੁਕਾਨਾਂ ਆਦਿ ਖੜੇ ਕੀਤੇ। ਅਸੀਂ ਕੋਈ ਸੰਨਿਆਸ ਦਾ ਧਰਮ ਨਹੀਂ ਹੈਗੇ, ਸਾਨੂੰ ਕਿਰਤ ਕਮਾਈ ਦਾ ਹੁਕਮ ਹੈ, ਘਰ ਪਾਲਣ ਦਾ ਆਦੇਸ਼ ਹੈ, ਵਾਧੇ ਦਾ ਆਦੇਸ਼ ਹੈ। ਫਿਰ ਇੱਕ ਇਹੋ ਜਿਹੀ ਗਰੋਹ ਇਸ ਸਥਾਨ ਤੇ ਆ ਜੇ ਕਿ ਜਿਹੜੇ ਧੰਨ ਧੰਨ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੇ ਸੋਚ ਅਧੀਨ ਉਰੇ ਬਸਦੇ ਆ, ਉਹ ਆਪਣੇ ਘਰਾਂ ਦੇ ਨਕਸ਼ੇ ਤਬਦੀਲ ਨਾ ਕਰ ਸਕਣ, ਦੁਕਾਨਾਂ ਨਾ ਪਾ ਸਕਣ, ਕਿਸੇ ਵੀ ਤਰ੍ਹਾਂ ਆਪਣੇ ਘਰਾਂ ਨੂੰ ਵਧਾ ਨਾ ਸਕਣ। ਇਹ ਬਹੁਤ ਮਾੜੀ ਚੀਜ਼ ਹੈ। ਜੇ ਉਰੇ ਹਾਈਵੇ ਬਣਨਾ ਹੋਏ, ਉਰੇ ਸੜਕਾਂ ਬਣਾਉਣੀਆਂ ਹੋਣ, ਪਹਿਲਾਂ ਜਾ ਕੇ ਪਰਮਿਸ਼ਨਾਂ ਕੋਰਟਾਂ ਤੋਂ ਲੈਣੀਆਂ ਪੈਂਦੀਆਂ ਹੈਗੀਆਂ। ਕਹਿਣ ਦਾ ਭਾਵ ਕਿ ਇੱਕ ਬਹੁਤ ਹੀ ਮੁਸ਼ਕਲਾਤ ਦੇ ਵਿੱਚ ਇਹ ਜਿਹੜਾ ਬਰੂਦ ਦਾ ਨੁਕਸਾਨ ਕਰਨ ਦਾ, ਲੋਕਾਂ ਨੂੰ ਮਾਰਨ ਦਾ ਡੰਪ ਬਣਾਇਆ ਹੋਇਆ ਹੈ, ਉਹ ਆਪਣੇ ਗੁਰੂ ਕੀ ਨਗਰੀ ਨੂੰ ਰੋਕ ਰਿਹਾ ਹੈ। ਸਾਧ ਸੰਗਤ ਜੀ, ਜਿਹੜੇ ਭਾਰਤ ਦੇ ਨਿਯਮ ਹੈ ਉਹ ਅਧੂਰੇ ਹੈ। ਜਿਹੜੇ ਨਿਯਮ ਬਾਹਰਲੇ ਦੇਸ਼ਾਂ ਦੇ ਹੈਗੇ, ਉਹਨਾਂ ਦੇ ਨਿਯਮ ਵਾਧੇ ਦੀ ਗੱਲ ਵੀ ਸੋਚਦੇ ਆ, ਡਿਫੈਂਸ ਦੀ ਗੱਲ ਵੀ ਸੋਚਦੇ ਆ, ਔਰ ਉਹ ਨਿਯਮ ਅਧੀਨ ਆਪਣੇ ਜਿਹੜੇ ਐਮੂਨੀਸ਼ਨ ਡੰਪ ਹੈ ਛੋਟੇ ਛੋਟੇ ਨਹੀਂ ਰੱਖਦੇ ਆ, ਇੱਕ ਥਾਂ ਤੇ ਇਕੱਠੇ ਨਹੀਂ ਕਰਦੇ ਹੈਗੇ। ਤੇ ਜਦ ਆਬਾਦੀ ਆ ਗਈ ਜਾਂ ਬਸਦੀ ਹੈ ਤਾਂ ਉੱਥੇ ਫਿਰ ਉਹ ਆਪਣਾ ਮੌਤ ਦਾ ਸੌਦਾ, ਕਿਉਂਕਿ ਹੈ ਹੀ ਇਹ ਮੌਤ ਦਾ ਸੌਦਾ, ਜਿੱਥੇ ਬਰੂਦ ਤੇ ਗੋਲੇ ਤੇ ਹੋਰ ਸਾਰੀਆਂ ਚੀਜ਼ਾਂ ਪਈਆਂ, ਉਹ ਚੱਕ ਕੇ ਉੱਥੇ ਲੈ ਜਾਂਦੇ ਹੈ ਕਿ ਕੋਈ ਬਚਾਅ ਮਿਲੇ। ਹੁਣ ਜਿਹੜੇ ਐਕਟ ਭਾਰਤ ਦੇ ਵਿੱਚ ਹੈਗੇ ਆ, ਉਹਦੇ ਵਿੱਚ ਅਠਾਰਾਂ ਸੌ ਚੁਰਾਸੀ ਅੰਗਰੇਜ਼ਾਂ ਦਾ ਹੈਗਾ ਐਕਸਪਲੋਸਿਵ ਐਕਟ। ਇਹ ਜਿਹੜੇ ਸਿਵਿਲੀਅਨ ਜਿਹੜੇ ਉਰੇ ਵੱਸਦੇ ਆ ਸਿਵਿਲੀਅਨ, ਉਹ ਐਮੂਨੀਸ਼ਨ ਡੰਪ ਤੋਂ ਨੇੜੇ ਵਸਣ ਤੋਂ ਰੋਕਦਾ ਹੈ। ਕਿਉਂ? ਅੰਗਰੇਜ਼ ਲੋਕਲ ਆਬਾਦੀ ਤੇ ਭਰੋਸਾ ਨਹੀਂ ਸੀ ਰੱਖਦੇ ਕਿ ਖਬਨੀ ਕਦੋਂ ਉੱਠ ਕੇ ਇਹ ਸਾਡੇ ਬਰਖਲਾਫ ਹੋ ਜਾਣ। ਉਹ ਆਪਣੇ ਬਰੂਦ ਤੋਂ ਪਰਾਂ ਰੱਖਦੇ ਸੀ ਲੋਕ ਕਿ ਇਹ ਥਾਂ ਸਾਡੀ, ਤੁਸੀਂ ਪਰਾਂ ਵਸੋ, ਤੁਸੀਂ ਇੱਥੇ ਨਹੀਂ ਜਾਣਾ ਹੈਗਾ। ਇਹ ਅਠਾਰਾਂ ਸੌ ਚੁਰਾਸੀ ਦਾ ਐਕਸਪਲੋਸਿਵ ਐਕਟ ਜਿਹੜਾ ਤੁਹਾਨੂੰ ਤੰਗ ਕਰਦਾ ਹੈ, ਜਿਹੜੀਆਂ ਤੁਹਾਨੂੰ ਆਪਦੇ ਜਾਇਦਾਦਾਂ ਦੇ ਵਿੱਚ ਦਖਲਅੰਦਾਜ਼ੀ ਦਿੰਦਾ ਹੈ, ਇਹ ਉਹ ਹੈਗਾ। ਫਿਰ ਡਿਫੈਂਸ ਵਰਕ ਐਕਟ ਆ ਜਾਂਦਾ ਹੈ ਉੱਨੀ ਸੌ ਤਿੰਨ ਦਾ, ਇਹ ਵੀ ਅੰਗਰੇਜ਼ਾਂ ਦਾ ਹੈਗਾ। ਇਹ ਨੋ ਕੰਸਟਰਕਸ਼ਨ ਜ਼ੋਨ ਤੁਹਾਡੇ ਕਿਲੋਮੀਟਰ ਦੇ ਅੰਦਰ ਖੜੇ ਕਰ ਦਿੰਦਾ ਹੈਗਾ। ਇਹ ਵੀ ਕਲੋਨੀਅਲਿਜ਼ਮ ਦਾ ਇੱਕ ਐਕਟ ਹੈਗਾ ਕਿ ਸਾਡੇ ਨੇੜੇ ਨਾ ਵਸੋ। ਫਿਰ no net explosive quantity, no ਜਿਹੜੀ ਨੈਟ ਐਕਸਪਲੋਸਿਵ ਕੁਆਂਟੀਟੀ ਹੈ ਨਾ, ਜਿਹੜਾ ਜਿੰਨਾ ਜਿਹੋ ਜਿਹਾ ਟੀ ਐਨ ਟੀ ਬਰੂਦ ਉਸ ਡੰਪ 'ਚ ਪਿਆ ਹੈ, ਉਸ ਅਧੀਨ ਜ਼ੋਨਿੰਗ ਹੋਣੀ ਚਾਹੀਦੀ ਹੈ। ਪਰ ਭਾਰਤ 'ਚ ਇਹੋ ਜਿਹਾ ਕੋਈ ਕਾਨੂੰਨ ਨਹੀਂ। ਅਮਰੀਕਾ 'ਚ, ਕੈਨੇਡਾ 'ਚ, ਯੂਰਪ 'ਚ ਜਿਹੜਾ ਨਾਟੋ ਹੈਗਾ, ਉਸ ਅਧੀਨ ਜਿੱਥੇ ਐਮੂਨੀਸ਼ਨ ਡੰਪ ਹੁੰਦਾ ਹੈਗਾ, ਉਹਦੇ ਵਿੱਚ ਕਿੰਨੀ ਤਾਕਤ ਹੈਗੀ ਹੈ ਬਰਬਾਦੀ ਦੀ, ਉਸ ਅਧੀਨ ਉਹ ਆਪਣੇ ਡੰਪ ਦੇ ਨੇੜੇ ਤੇੜੇ ਉੱਥੇ ਵਸਾਉਂਦੇ ਆ ਕਿ ਇਹ ਨੁਕਸਾਨ ਨਾ ਕਰ ਸਕੇ। ਜਿਹੜੀ ਆਰਮੀ ਆਰਡੀਨੈਂਸ ਕੋਰ ਹੈਗੀ ਹੈ, ਉਹਨਾਂ ਦੇ ਅੰਦਰੂਨੀ ਰੈਗੂਲੇਸ਼ਨ ਹੈਗੇ ਆ, ਉਹ ਸਾਨੂੰ ਦੱਸਦੇ ਹੀ ਨਹੀਂ। ਜਾ ਕੇ ਮੱਥਾ ਮਾਰ ਲਓ, ਉਹ ਉਹਨਾਂ ਦੇ ਅੰਦਰੂਨੀ ਹੈ। ਉਹ ਕਹਿੰਦੇ ਆ ਕਿ ਜੇ ਇਹ ਪਤਾ ਲੱਗ ਜੇ ਤਾਂ ਫਿਰ ਵਿਰੋਧੀ ਨੂੰ ਪਤਾ ਲੱਗ ਜਾਊਗਾ। ਮਤਲਬ ਕਿਹਦੇ ਨਾਲ ਮੱਥਾ ਮਾਰੋ, ਜਦ ਉਹਨਾਂ ਨੇ ਦੱਸਣਾ ਨਹੀਂ, ਬਸ ਹੁਕਮ ਕਰ ਦੇਣਾ ਹੈਗਾ। ਇਹ ਸੇਫਟੀ ਡਿਸਟੈਂਸ ਦਾ ਆਰਮੀ ਆਰਡੀਨੈਂਸ ਕੋਰ ਦੱਸਦੀ ਹੈ। ਜਿਹੜੀ ਮੈਗਜ਼ੀਨਾਂ ਅੰਦਰ ਪਈਆਂ ਹੈਗੀਆਂ, ਮੈਗਜ਼ੀਨ ਇਕੱਲੀ ਗਨ ਦੀ ਨਹੀਂ ਪਰ ਤੋਪਾਂ ਦੀਆਂ, ਮਿਸਾਈਲਾਂ ਦੀਆਂ, ਉਹ ਸਾਰੀਆਂ ਉਹਨਾਂ ਦੇ ਵਿੱਚ ਕਿੰਨਾ ਫਰਕ ਹੋਣਾ ਚਾਹੀਦਾ ਹੈਗਾ। ਇਹ ਫਿਰ ਜਿਹੜੇ ਬਲਾਸਟ ਪ੍ਰੋਟੈਕਸ਼ਨ ਹੈਗੇ ਆ, ਜਿਵੇਂ ਮਿੱਟੀ ਪਾ ਕੇ ਅਮ, ਕੀ ਕਹਿੰਦੇ ਆ, ਕੰਕਰੀਟ ਦਾ ਕਿੰਨਾ ਤੁਸੀਂ ਪਾਉਣਾ ਹੈਗਾ, ਕਿਸ ਤਰ੍ਹਾਂ ਦਾ ਪਾਉਣਾ ਹੈਗਾ। ਪਰ ਇਹ ਪਬਲਿਕ ਡਾਕੂਮੈਂਟ ਨਹੀਂ ਹੈ, ਇਹ ਸਿਰਫ ਉਹਨਾਂ ਨੂੰ ਹੀ ਪਤਾ ਹੈ। ਮਤਲਬ ਜਮਹੂਰੀਅਤ ਕੀ ਹੁੰਦੀ ਹੈ ਕਿ ਲੋਕਾਂ ਦੇ ਮਤ ਨਾਲ ਕੰਮ ਕਰਨਾ। ਜਦ ਤੁਸੀਂ ਉਹਨਾਂ ਨੂੰ ਦੱਸੋ ਹੀ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ ਹਾਂ, ਫਿਰ ਅਸੀਂ ਇਹਨੂੰ ਕਿਵੇਂ ਮੰਨ ਸਕਦੇ ਹੈਗੇ ਆ? ਇਹ ਤਕਰੀਬਨ ਅੰਗਰੇਜ਼ਾਂ ਤੇ ਨੇਟੋ ਸਟੈਂਡਰਡਸ ਦੇ ਇਹਨਾਂ ਦਾ ਅੰਦਰੂਨੀ ਇਹਨਾਂ ਦੀ ਸੋਚ ਹੈਗੀ ਹੈ। ਫਿਰ ਇੱਥੇ ਡਿਜ਼ਾਸਟਰ ਮੈਨੇਜਮੈਂਟ ਐਕਟ ਦੋ ਹਜ਼ਾਰ ਪੰਜ ਦਾ ਲਾਗੂ ਹੁੰਦਾ ਹੈ ਤੇ ਇਹ ਦੱਸਦਾ ਹੈ ਕਿ ਤੁਸੀਂ ਕਿਤੇ ਵੀ ਹੈਜ਼ਰਡਸ ਕੰਮ ਨਹੀਂ ਕਰ ਸਕਦੇ, ਜਿਹੜਾ ਰਿਸਕ ਆਲੇ ਦੁਆਲੇ ਪੈਂਦਾ ਹੈਗਾ ਉਹ ਜ਼ਿੰਮੇਵਾਰੀ ਆਰਮੀ ਵਾਲਿਆਂ ਦੀ ਹੋਣੀ ਚਾਹੀਦੀ ਹੈ। ਪਰ ਇਹਦਾ ਕੋਈ ਸਖਤ ਰੈਗੂਲੇਸ਼ਨ ਨਹੀਂ। ਜੇ ਵਾਕਾ ਬੀਤ ਗਿਆ ਤਾਂ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਐਕਟ ਰਾਹੀਂ ਰਿਲੀਫ ਲੈ ਸਕਦੇ ਹੋ, ਪਰ ਇਹ ਤੁਹਾਨੂੰ ਮੌਕੇ ਤੇ ਕੋਈ ਸੁਖਾ ਸੌਖਾ ਨਹੀਂ ਕਰਦਾ ਹੈਗਾ। ਜਿਹੜਾ ਇੰਡੀਆਜ਼ ਅਫੀਸ਼ੀਅਲ ਰੈਗੂਲੇਸ਼ਨ ਹੈਗਾ ਡਿਫੈਂਸ ਵਰਕਸ ਐਕਟ, ਇਹ ਬਹੁਤ ਪੁਰਾਣਾ ਹੈ ਤੇ ਇਹ ਰਿਸਕ ਦੇ ਹਿਸਾਬ ਨਾਲ ਨਹੀਂ ਹੈ ਕਿ ਇੱਥੇ ਕਿਹੋ ਜਿਹੀ ਐਮਿਊਨੀਸ਼ਨ ਪਈ ਹੈ, ਕਿੰਨੀ ਪਈ ਹੈ, ਤੇ ਉਸ ਹਿਸਾਬ ਨਾਲ ਇਹਨਾਂ ਨੇ ਕੁਝ ਨਹੀਂ ਸਾਨੂੰ ਦੱਸਿਆ ਹੈਗਾ। ਤੇ ਜਿਹੜੇ ਨੇਟੋ ਦੇ ਸਟੈਂਡਰਡ ਹੈਗੇ ਆ ਉਹ ਇੱਥੇ ਲਾਗੂ ਹੋਣੇ ਚਾਹੀਦੇ ਆ, ਤੇ ਜਿਹੜੀ ਇੰਟਰਨੈਸ਼ਨਲ ਬੈਸਟ ਪ੍ਰੈਕਟਿਸ ਹੈ ਉਹ ਜਿਹੜਾ ਆਪਾਂ ਐਨ ਈ ਕਿਊ ਕਿਹਾ ਹੈਗਾ, ਨੈਟ ਐਕਸਪਲੋਸਿਵ ਕੁਆਂਟੀਟੀ, ਉਸ ਅਧੀਨ ਇਹਨਾਂ ਦੇ ਸਟੈਂਡਰਡ ਡਾਇਨਾਮਿਕ ਹੋਣੇ ਚਾਹੀਦੇ ਹੈਗੇ ਆ। ਇਹ ਭਾਰਤ ਲਾਗੂ ਨਹੀਂ ਕਰਦਾ ਹੈਗਾ। ਹੁਣ ਅਸੀਂ ਕੀ ਕਹਿੰਦੇ ਹੈਗੇ ਆ? ਅਸੀਂ ਕਹਿੰਦੇ ਆ ਕਿ ਤੁਸੀਂ ਨੇਟੋ ਦੀਆਂ double A S T P guideline ਲਾਗੂ ਕਰੋ। ਇਹ ਕਹਿੰਦਾ ਹੈ ਕਿ ਘੱਟੋ ਘੱਟ ਪੰਦਰਾਂ ਸੌ ਮੀਟਰ ਦਾ ਜਿਹੜਾ ਲਾਰਜ ਐਮਿਊਨੀਸ਼ਨ ਡੰਪ ਹੈ ਉਹ ਪੋਪੂਲੇਟਡ ਕਮਰਸ਼ੀਅਲ ਏਰੀਆਜ਼ ਤੋਂ ਦੂਰ ਹੋਣਾ ਚਾਹੀਦਾ ਹੈਗਾ। ਜਿਹੜਾ ਆਹ ਡੰਪ ਹੈ ਇਹ ਮੰਡੀ ਤੋਂ ਤਕਰੀਬਨ ਨੌ ਸੌ ਮੀਟਰ ਦੂਰ ਹੈ। ਹੁਣ ਯਾਰ ਪੱਚੀ ਹਜ਼ਾਰ ਬੰਦਾ ਡੇਲੀ ਉੱਥੇ ਸਵੇਰੇ ਹਾਜ਼ਰ ਹੁੰਦਾ ਹੈਗਾ। ਕਿਹਨੇ ਕਿਹਾ ਹੈਗਾ ਕਿ ਜਿਹੜਾ ਹਮਲਾ ਹੈ ਉਹ ਸਿਰਫ ਜਦ ਬੰਦਾ ਨਹੀਂ ਉੱਥੇ ਮੰਡੀ 'ਚ ਉਦੋਂ ਹੋਊਗਾ? ਬੰਦੇ ਤਾਂ ਉੱਥੇ ਹਮੇਸ਼ਾ ਹੁੰਦੇ ਆ। ਮੰਡੀ ਸਿਵਲ ਅਥਾਰਟੀ ਨੇ ਉੱਥੇ ਲਾਈ ਹੈ, ਇਹ ਨੌ ਸੌ ਮੀਟਰ ਦੂਰ ਡੰਪ ਤੋਂ ਹੈਗੀ ਹੈ। ਮੈਂ ਗੂਗਲ ਮੈਪ ਤੋਂ ਮੈਜ਼ਰ ਕਰਕੇ ਦੇਖਿਆ ਹੈਗਾ, ਹਜ਼ਾਰ ਮੀਟਰ ਦੇ ਅੰਦਰ ਇਹ ਆਂਦੀ ਹੈਗੀ ਹੈ। ਫਿਰ ਇਹ ਸਿਵਿਲੀਅਨ ਸੋਚ ਨੇ ਇਹ ਕਿਵੇਂ ਉੱਥੇ ਹੋਣ ਦਿੱਤਾ ਹੈਗਾ? ਇਹ ਤਾਂ ਸਿੱਧਾ ਸਾਡੇ ਜੂਣ ਤੇ, ਬਸਣ ਤੇ, ਸਾਡੇ ਕੰਮ ਤੇ ਸਿੱਧਾ ਹਮਲਾ ਹੈਗਾ।
ਤੁਹਾਨੂੰ ਪਤਾ ਹੋਣਾ ਹੈ ਕਿ ਜਿਹੜਾ ਨੇਟੋ ਤੋਂ ਇਲਾਵਾ ਜਿਹੜਾ U S Department of Defence ਹੈ, ਉਹ ਕਹਿੰਦਾ ਹੈ ਕਿ ਘੱਟੋ ਘੱਟ ਡੇਢ ਕਿਲੋਮੀਟਰ ਹੋਣਾ ਚਾਹੀਦਾ ਹੈ। ਜਿਹੜਾ Canadian Department of National Defence ਹੈ, ਉਹ ਕਹਿੰਦਾ ਹੈ ਕਿ ਬਾਈ ਸੌ ਮੀਟਰ, ਦੋ ਸਵਾ ਦੋ ਕਿਲੋਮੀਟਰ ਦੂਰ ਹੋਣਾ ਚਾਹੀਦਾ ਹੈ। ਤੇ ਯੂਰਪੀਅਨ ਤੇ ਨਾਰਡਿਕ ਸਟੈਂਡਰਡ ਜਿਹੜੇ ਕਹਿੰਦੇ ਆ, ਉਹ ਦੋ ਤੋਂ ਪੰਜ ਕਿਲੋਮੀਟਰ ਦੂਰ ਕਹਿੰਦੇ ਆ ਕਿ ਹੋਣਾ ਚਾਹੀਦਾ ਡੰਪ ਨੂੰ। ਇਹ ਜਿਹੜਾ ਇਹਨਾਂ ਨੇ ਕੀਤਾ ਹੈਗਾ, ਇਹ ਬਹੁਤ ਅੰਮ੍ਰਿਤਸਰ ਦੀ ਆਬਾਦੀ, ਖਾਸ ਕਰਕੇ ਬੱਲਾ ਪਿੰਡ ਦੀ ਤੇ ਇਸ ਦੇ ਆਲੇ ਦੁਆਲੇ ਵਸਨੀਕ ਜਿਹੜੇ ਰਹਿੰਦੇ ਆ, ਉਹਨਾਂ ਲਈ ਬਹੁਤ ਵੱਡਾ ਇਹ ਖਤਰਾ ਹੈਗਾ। ਹੁਣ ਖਤਰਾ ਉਸ ਤੋਂ ਕਿੰਨਾ ਗੁਣਾ ਜ਼ਿਆਦਾ ਹੋ ਗਿਆ, ਕਿਉਂਕਿ ਆਪਣੀ ਮਰਜ਼ੀ ਨਾਲ ਬਿਨਾਂ ਕੋਈ ਇਨਵੈਸਟੀਗੇਸ਼ਨ ਕੀਤੇ ਜਿਹੜਾ ਪੁਲਵਾਮਾ 'ਚ ਹੋਇਆ ਹੈਗਾ, ਉਹ ਉਹਦੀ ਨਾ ਤਾਂ ਪਤਾ ਲੱਗਿਆ ਕਿਹਨੇ ਕੀਤਾ, ਨਾ ਉਹਦੀ ਇਨਵੈਸਟੀਗੇਸ਼ਨ ਕੰਪਲੀਟ ਹੈ, ਸਿੱਧਾ ਜਾ ਕੇ ਗੁਆਂਢੀ ਦੇਸ਼ ਦੇ ਉੱਤੇ ਹਮਲਾ ਕਰਤਾ ਹੈਗਾ। ਗੁਆਂਢੀ ਦੇਸ਼ ਨੇ ਹਜੇ ਜਵਾਬ ਨਹੀਂ ਦਿੱਤਾ ਹੈਗਾ ਤੇ ਅਸੀਂ ਤਾਂ ਹੰਭ ਕੇ ਸਾਰੇ ਥਾਂ ਕਹਿੰਦੇ ਕਿ ਸਾਨੂੰ ਅਮਨ ਤੇ ਸ਼ਾਂਤ ਚਾਹੀਦਾ ਹੈ, ਇੱਥੇ ਸਾਡੇ ਸਿੱਖ ਕੌਮ ਦੀ ਬਰਬਾਦੀ ਹੋ ਜਾਣੀ ਹੈ। ਪਰ ਭਾਰਤ ਨੇ ਇਹ ਪੰਗਾ ਲੈ ਲਿਆ ਔਰ ਉਹਦੇ ਵਿੱਚ ਹੁਣ ਸਾਹਮਣੇ ਕੀ ਆ ਰਿਹਾ ਹੈਗਾ ਕਿ ਭਾਰਤ ਪਾਕਿਸਤਾਨ ਦੀ ਏਅਰ ਫੋਰਸ ਦਾ ਬਰਾਬਰਤਾ ਹੀ ਕਰ ਸਕਦੀ ਹੈ, ਉਹਦਾ ਢਹਿ ਢੇਰੀ ਨਹੀਂ ਕਰ ਸਕਦੀ। ਉਹ ਹੁਣ ਸਾਬਿਤ ਹੋ ਗਿਆ ਹੈਗਾ। ਜੇ ਤੁਸੀਂ ਕਿਸੇ ਨੂੰ ਕਹਿ ਕੇ ਬੰਬ ਸੁੱਟਣ ਲੱਗੇ ਹੋ ਤੇ ਉਹਨੇ ਤੁਹਾਡੇ ਪਲੇਨ ਢਾਹ ਤੇ ਤੁਹਾਡੇ ਮਿਸਾਈਲ ਕੰਟਰੋਲ ਕਰ ਲਏ, ਹੁਣ ਉਹਦੀ ਵਾਰੀ ਬਣ ਗਈ ਕਿ ਮੈਂ ਹਮਲਾ ਕਰਾਂ। ਆਹ ਕੱਲ ਰਾਤ ਦੀ, ਪਰਸੋਂ ਪਰਸੋਂ ਕੱਲ ਰਾਤ ਦੀ ਇਹ ਗੱਲ ਹੈ ਕਿ ਯੂਕਰੇਨ, ਜਿਹਨੂੰ ਹਰੇਕ ਕਹਿੰਦਾ ਕਿ ਰਸ਼ੀਆ ਤੇ ਰੂਸ ਦਾ ਮੁਕਾਬਲਾ ਨਹੀਂ ਕਰ ਸਕਦਾ, ਉਹਨੇ ਜਾ ਕੇ ਤਰੀਕੇ ਨਾਲ ਡਰੋਨਾਂ ਰਾਹੀਂ ਸਾਰੇ ਵੱਡੇ ਪਲੇਨ ਬੰਬਰ ਰੂਸ ਦੇ ਪੈਂਤੀ ਪਰਸੈਂਟ ਉਹਦੇ ਵੱਡੇ ਬੰਬਰ ਡਰੋਨਾਂ ਨਾਲ ਜਾ ਕੇ ਖਤਮ ਕਰਤੇ। ਚਲਾਕੀ ਵਰਤਣੀ, ਕਿਸੇ ਰਾਹ ਰਾਹੀਂ ਅੰਦਰ ਵੜ ਜਾਣਾ। ਆ ਇੱਥੇ ਮਜੀਠੇ ਉਹ ਬੰਬ ਲੈ ਕੇ ਬੰਦਾ ਮਰਿਆ ਨਹੀਂ ਹੈ, ਹੁਣ ਨਹੀਂ ਮਰਿਆ। ਤੇ ਰੋਜ਼ ਤੁਸੀਂ ਸਾਨੂੰ ਕਹਿੰਦੇ ਹੋ ਕਿ ਜੀ ਡਰੋਨ, ਐਮ ਕੋਈ ਪਿਸਤੌਲ ਲੈ ਆਇਆ, ਕੋਈ ਗੰਨਾ ਲੈ ਆਇਆ, ਕੋਈ ਫੀਮ ਲੈ ਆਇਆ, ਕੋਈ ਡਰੱਗਸ ਲੈ ਆਇਆ। ਅਸੀਂ ਤਾਂ ਬਿਲਕੁਲ ਸਰਹੱਦ ਤੇ ਬੈਠੇ ਹੋਏ ਹਾਂ।
ਤੁਸੀਂ ਕੀ ਗਰੰਟੀ ਦੇ ਸਕਦੇ ਹੋ ਕਿ ਪਾਕਿਸਤਾਨ ਇੱਥੇ ਪਹੁੰਚ ਨਹੀਂ ਕਰ ਸਕਦਾ ਹੈਗਾ? ਸਾਰਿਆਂ ਨੂੰ ਯਾਦ ਹੈ ਜਦ ਫਿਰੋਜ਼ਪੁਰ ਤੇ ਰੈਲੀ ਹੋਣੀ ਸੀ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਉੱਥੇ ਆਏ, ਕਿਸਾਨਾਂ ਨੇ ਘੇਰਾ ਪਾ ਲਿਆ, ਜਿਉਂ ਚੀਕਾਂ ਮਾਰੀਆਂ ਉਹਨੇ, ਉੱਥੇ ਚੀਕਾਂ ਮਾਰਦਾ ਹੋਇਆ ਬਠਿੰਡੇ ਦੇ ਏਅਰਪੋਰਟ ਤੋਂ ਜਦ ਚੜਿਆ, ਹੱਥ ਜੋੜ ਕੇ ਕਹਿੰਦਾ, ਚੰਨੀ ਸਾਹਿਬ ਮੁੱਖ ਮੰਤਰੀ ਸੀ, ਕਹਿੰਦਾ ਕਹਿ ਦੋ ਆਪਣੇ ਮੁੱਖ ਮੰਤਰੀ ਕੋ ਕਿ ਮੈਂ ਜਾਨ ਬਚਾ ਕੇ ਯਹਾਂ ਸੇ ਜਾ ਰਹਾ ਹੂੰ। ਇੱਥੇ ਤਾਂ ਹਮਲੇ ਕਰੀ ਜਾਂਦਾ, ਅਸੀਂ ਬੱਸ ਦੇ ਬਾਰਡਰ ਤੇ ਆ, ਦੋ ਦਿਨ ਨਹੀਂ ਹੋਏ ਬਲੈਕਆਊਟ ਦੀ ਡਰਿਲ ਸਾਡੀ ਹੋ ਕੇ ਹਟੀ ਹੈ। ਯਾਰ ਇੱਥੇ ਤਾਂ ਕੋਈ ਟੂਰਿਸਟ ਨਹੀਂ ਆ ਰਿਹਾ ਹੈਗਾ, ਸਾਡੀ ਆਰਥਿਕਤਾ ਤੋੜਤੀ ਹੈਗੀ, ਅਸੀਂ ਪਛੜ ਗਏ ਹੈਗੇ। ਅਸੀਂ ਆਏ ਸਾਲ ਬਾਰਡਰ ਖੋਲ੍ਹਣ ਦੀਆਂ ਦਲੀਲਾਂ ਅਪੀਲਾਂ ਕਰਦੇ ਆਂ ਕਿ ਅਸੀਂ ਤਾਲਮੇਲ ਕਰਾਂਗੇ, ਇੱਥੇ ਵਾਧੇ ਹੋਣ, ਇੱਥੇ ਕੋਈ ਇੰਡਸਟਰੀ ਲੱਗੇ, ਪਾਕਿਸਤਾਨ ਦਾ ਹਿੱਸਾ ਪਏ, ਉੱਥੋਂ ਤੇਲ ਦੀਆਂ ਪਾਈਪਾਂ ਆ ਜਾਣ, ਉਹਨਾਂ ਨੂੰ ਕਿਰਾਇਆ ਕਿਰਾਇਆ ਦਈਏ, ਉਹਨਾਂ ਦੇ ਵੀ ਮਨ 'ਚ ਹੋਏ ਕਿ ਜੇ ਹਮਲਾ ਹੋਊਗਾ ਸਾਡਾ ਵੀ ਨੁਕਸਾਨ ਹੈ। ਪਰ ਤੁਸੀਂ ਤਾਂ ਜਿਹੜੀ ਸਾਵਰਕਰ ਨੇ ਤੁਹਾਨੂੰ ਸਿਖਾਈ ਹੋਈ ਹੈ, ਹਿੰਦੂ ਮਹਾਸਭਾ ਦੇ ਮੁਖੀ ਨੇ, ਆਰਐਸਐਸ ਦੇ ਮੁਖੀ ਨੇ, ਕਿ ਜੇ ਹਿੰਦੂ ਇਕੱਠੇ ਕਰਨੇ ਆ ਤਾਂ ਮੁਸਲਮਾਨਾਂ ਦੇ ਉੱਤੇ ਹਮਲੇ ਕਰੋ, ਉਸ ਪਾਲਿਸੀ ਨਾਲ ਚੋਣਾਂ ਤੋਂ ਪਹਿਲਾਂ ਇਹੀ ਕਰਦੇ ਆ ਰਹੇ ਹੋ। ਆ ਬਹਾਰ ਆਇਆ ਨਹੀਂ, ਇੱਥੇ ਤੁਸੀਂ ਜੰਗ ਛੇੜੀ ਨਹੀਂ ਹੈਗੀ। ਹੁਣ ਸਤਿਕਾਰਯੋਗ ਬੜੇ ਬੇਰਹਿਮੀ ਨਾਲ ਛੱਬੀ ਹਿੰਦੂ ਮਾਰੇ ਆ, ਸਾਰਿਆਂ ਨੂੰ ਅਫਸੋਸ ਹੈ। ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਦੇ ਰੂਹ ਦੇ ਸੁੱਖ ਨਿਵਾਸ ਦੀ ਅਰਦਾਸ ਕਰਦੇ ਆ, ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਉਹਦੇ ਉੱਤੇ ਇਨਸਾਫ ਦੀ ਅਰਦਾਸ ਕਰਦੇ ਆ। ਸਾਰੀ ਸੰਗਤ 'ਚ ਇੱਕ ਨਹੀਂ ਹੋਊਗਾ ਜਿਹੜਾ ਇਹ ਬੇਇਨਸਾਫੀ ਦੇ ਕੁਛ ਵੀ ਮਹਿਸੂਸ ਨਹੀਂ ਕਰੂਗਾ। ਬਹੁਤ ਮਾੜਾ ਹੋਇਆ, ਪਰ ਅਸੀਂ ਤਾਂ ਇਸ ਧਰਤੀ ਤੇ ਬੈਠੇ ਆਂ। ਸ਼ਮਸ਼ਾਨ ਘਾਟਾਂ ਤੇ ਚਲੇ ਜਾਓ, ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ, ਉਹਦਾ ਸਾਨੂੰ ਇਨਸਾਫ ਮਿਲਿਆ? ਛੇ ਜੂਨ ਆ ਰਹੀ ਹੈ, ਹਜ਼ਾਰਾਂ ਦੀ ਤਾਦਾਦ 'ਚ ਉਹਦੇ ਡਾਕਟਰ ਧਾਲੀਵਾਲ ਸੀਗੇ ਗੁਰੂ ਰਾਮਦਾਸ ਹਸਪਤਾਲ ਦੇ ਮੁਖੀ, ਕਹਿੰਦੇ ਮੈਨੂੰ ਫੋਨ ਆ ਗਿਆ ਆਰਮੀ ਕਮਾਂਡਰ ਦਾ ਕਿ ਹਜ਼ਾਰ ਬੈੱਡ ਤਿਆਰ ਕਰੋ, ਸਾਡੇ ਕੋਲੇ ਤਾਂ ਹੈ ਹੀ ਨਹੀਂ ਸੀ। ਕਹਿੰਦੇ ਕਹਿੰਦੇ ਕਿ ਨਰਸਾਂ ਦੇ ਕਮਰੇ ਖਾਲੀ ਕੀਤੇ, ਹਜ਼ਾਰਾਂ ਦੀ ਉਡੀਕ 'ਚ ਆਏ ਸੌ ਬੰਦੇ, ਕਿਸੇ ਦੇ ਆਂਦਰਾਂ ਨਿਕਲੀਆਂ ਹੋਈਆਂ, ਸਾਰੇ ਸਿਵਲੀਅਨ। ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਕਹਿੰਦਾ ਅਸੀਂ ਉਹਨਾਂ ਦੇ ਬਹੁਤ ਕਿਤੇ ਗੋਲੀ ਇੱਧਰ ਵੱਜੀ ਉੱਧਰ ਵੱਜੀ, ਅਸੀਂ ਉਹਨਾਂ ਦਾ ਜੋ ਕਰ ਸਕਦੇ ਸੀ ਕੀਤਾ, ਪਰ ਮੈਨੂੰ ਬਾਅਦ 'ਚ ਖਿਆਲ ਆਵੇ ਕਿ ਬਾਕੀ ਨੌ ਸੌ ਕਿੱਥੇ ਗਏ।
ਸਾਨੂੰ ਤਾਂ ਦੱਸਿਆ ਹੀ ਨਹੀਂ ਕਿ ਸਾਡੇ ਕਿੰਨੇ ਮਾਰਤੇ। ਤੇ ਭਰਾਵਾ ਛੱਬੀ ਕੋਈ ਛੋਟਾ ਨਹੀਂ ਹੈਗਾ, ਪਰ ਚਿੱਟੀ ਸਿੰਘਪੁਰਾ 'ਚ ਪੈਂਤੀ ਸਿੱਖ ਮਾਰਤੇ ਤੇ ਚੱਕ ਕੇ ਤੁਸੀਂ ਅੰਮ੍ਰਿਤਸਰ ਦੇ ਸਿਰ ਤੇ, ਫਿਰੋਜ਼ਪੁਰ ਦੇ ਸਿਰ ਤੇ, ਗੁਰਦਾਸਪੁਰ ਦੇ ਸਿਰ ਤੇ, ਪਠਾਨਕੋਟ ਦੇ ਸਿਰ ਤੇ, ਫਾਜ਼ਿਲਕਾ ਦੇ ਅਬੋਹਰ ਦੇ ਸਿਰ ਤੇ ਤੁਸੀਂ ਹੁਣ ਜੰਗਾਂ ਲੜਨ ਲੱਗ ਪਏ ਤੇ ਸਾਨੂੰ ਡੰਪ ਦੇ ਨੇੜੇ ਵਸਾਤਾ ਹੈਗਾ। ਉਹ ਬੇਰਹਿਮ ਸਰਕਾਰੋ, ਕੰਨ ਤਾਂ ਖੋਲੋ। ਅਸੀਂ ਕੋਈ ਏਡੀ ਵੱਡੀ ਗੱਲ ਤਾਂ ਕਹਿ ਨਹੀਂ ਰਹੇ, ਇਹੀ ਕਹਿ ਰਹੇ ਹਾਂ ਕਿ ਉਰੇ ਖਤਰੇ ਦਾ ਮਾਹੌਲ ਹੈ। ਤੁਸੀਂ ਬਰੂਦਾਂ ਦੇ ਢੇਰ ਸਾਡੇ ਘਰਾਂ ਨੇੜੇ ਰੱਖੇ ਹੋਏ ਆ, ਸਾਡੇ ਕਿੱਤਿਆਂ ਨੇੜੇ ਰੱਖੇ ਹੋਏ ਆ। ਜੇ ਕੋਈ ਦੁਰਘਟਨਾ ਵਾਪਰ ਗਈ, ਸਾਡੀ ਤਾਂ ਤਬਾਹੀ ਹੋ ਜੂ। ਅਸੀਂ ਇਕੱਠੇ ਕੇਸ ਕਰਕੇ ਹੋ ਰਹੇ ਹਾਂ ਕਿਉਂਕਿ ਸਾਨੂੰ ਭੈ ਹੈ, ਡਰ ਹੈ, ਤਾਂ ਹੀ ਗੁਰੂ ਸਾਹਿਬ ਦੇ ਤਾਬਿਆ ਖੜੇ ਹੈ ਕਿ ਮਹਾਰਾਜ ਸਾਡੀ ਮਦਦ ਕਰੋ। ਇਹ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਇਹ ਮੁੜ ਕੇ ਪਹਿਲੇ ਪਾਤਸ਼ਾਹ ਬਾਬਰ ਤੋਂ ਹੈ ਜਾਬਰ ਦਾ ਸਮਾਂ ਆ ਗਿਆ ਹੈ। ਇਹ ਆਪਣੇ ਆਬਾਦੀ ਬਾਰੇ ਸੋਚ ਹੀ ਨਹੀਂ ਰਹੇ, ਆਪਣੇ ਗਾਹਕਾਂ ਬਾਰੇ ਸੋਚ ਨਹੀਂ ਰਹੇ। ਕੀ ਮਜਬੂਰੀ ਹੈ ਆਰਮੀ ਕੋਲੇ, ਦੇਸ਼ ਕੋਲੇ ਇੰਨਾ ਪੈਸਾ ਨਹੀਂ ਹੈਗਾ ਕਿ ਚੱਕ ਕੇ ਤੁਸੀਂ ਕਿਤੇ ਹੋਰ ਰੱਖ ਲਓ, ਫਿਰ ਜੰਗਾਂ ਕਿਉਂ ਲੜ ਰਹੇ ਹੋ? ਜੇ ਪੈਸਾ ਨਹੀਂ ਹੈਗਾ ਇਹ ਕਰਨ ਦਾ, ਫਿਰ ਜੰਗਾਂ ਕਿਉਂ ਲੜ ਰਹੇ ਹੋ? ਉਹ ਭਲੇ ਮਾਨਸੋ, ਜੇ ਛੱਬੀਆਂ ਦੀ ਸੋਚ ਕੇ ਅਰਬਾਂ ਕਰੋੜਾਂ ਦੀਆਂ ਜਾਇਦਾਦਾਂ, ਮਿਸਾਈਲਾਂ, ਪਲੇਨ ਤੁਸੀਂ ਗਵਾ ਸਕਦੇ ਹੋ, ਇਹ ਜਿਹੜਾ ਤੁਹਾਨੂੰ ਇੱਥੋਂ ਮੋੜ ਕੇ ਮੁੜ ਵਸੇਵਾ ਕਿਤੇ ਹੋਰ ਕਰਨਾ ਹੈ, ਇਹ ਤਾਂ ਇੱਕ ਰਫਾਲ ਪਲੇਨ ਦੇ ਬਰਾਬਰ ਹੀ ਨਹੀਂ ਹੈ। ਇੱਕ ਜਹਾਜ਼ ਦੇ ਬਰਾਬਰ ਤੁਸੀਂ ਆਹ ਸਾਰੀ ਆਬਾਦੀ, ਪੱਚੀ ਹਜ਼ਾਰ ਬੰਦਾ ਜਿਹੜਾ ਮੰਡੀ 'ਚ ਰੋਜ਼ ਆਉਂਦਾ ਹੈਗਾ, ਇੱਥੇ ਦੀ ਜਿਹੜੀ ਆਬਾਦੀ ਮੇਰਾ ਖਿਆਲ ਉਹ ਵੀ ਉਹ ਵੀ ਪੱਚੀ ਤੀਹ ਹਜ਼ਾਰ ਦੀ ਹੋ ਗਈ ਹੈ। ਉਹਦੇ ਬਾਰੇ ਤੁਹਾਡੇ ਮਨ 'ਚ ਕੁਛ ਹੈ ਹੀ ਨਹੀਂ ਹੈ। ਇਹ ਬਹੁਤ ਮਾੜੀ ਸੋਚ ਹੈ। ਤੇ ਅਸੀਂ ਹੁਣ ਆਹ ਸਾਰੇ ਜਿਹੜੇ ਕਾਨੂੰਨ ਹੈ ਉਹਨਾਂ ਦੇ ਅਧੀਨ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗੇ। ਸਾਡੇ ਜਿਹੜੇ ਧਾਰਮਿਕ ਸਥਾਨ ਹੈ, ਇਹ ਕੋਈ ਛੋਟੀ ਸਥਾਨ ਹੈ? ਲੋਕੀ ਦੂਰੋਂ ਦੂਰੋਂ ਆਉਂਦੇ ਆ, ਪੂਰੇ ਫਰਵਰੀ ਦਾ ਮਹੀਨਾ ਉਰੇ ਪ੍ਰੋਗਰਾਮ ਚੱਲਦਾ ਹੈਗਾ। ਪਹਿਲੀ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਦਾ ਸਥਾਨ ਹੈਗਾ, ਗੁਰੂ ਕੀ ਨਗਰੀ ਦੇ ਵਿੱਚ ਹੈਗਾ। ਤੇ ਤੁਸੀਂ ਇਹਦੇ ਬਾਰੇ ਨਹੀਂ ਸੋਚ ਸਕਦੇ ਹੈਗੇ ਕਿ ਭਾਈ ਇਹਨਾਂ ਦੇ ਧਾਰਮਿਕ ਸਥਾਨ ਤੁਸੀਂ ਖਤਰੇ 'ਚ ਪਾ ਰਹੇ ਹੋ? ਤੁਹਾਡੇ ਤਾਂ ਅੰਦਰ ਕੋਈ ਗਲਤੀ ਹੋ ਜੇ, ਤੁਸੀਂ ਕਹਿੰਦੇ ਹੋ ਨਹੀਂ ਹੁੰਦੀ ਗਲਤੀ, ਪਰ ਭਰਾਵਾ ਇਹ ਤਾਂ ਪਹਿਲਾਂ ਹੋ ਚੁੱਕੀ ਹੈ। ਫਰਾਂਸ 'ਚ ਹੋ ਚੁੱਕੀ ਹੈ, ਜਰਮਨ 'ਚ ਹੋ ਚੁੱਕੀ ਹੈ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ ਜਿਹੜਾ ਤੁਸੀਂ ਸਾਨੂੰ ਕਹਿ ਦਿੰਦੇ ਹੋ ਕਿ ਸਾਡੇ ਤੋਂ ਗਲਤੀ ਨਹੀਂ ਹੋਣੀ ਹੈਗੀ? ਸਾਰੇ ਕਿਤੇ ਹੋ ਰਹੀ ਹੈ। ਆਹ ਜਿਹੜੀ ਜੰਗ ਚੱਲਦੀ ਹੈ, ਇਸ 'ਚ ਹਰੇਕ ਦੂਜੇ ਤੀਜੇ ਦਿਨ ਯੂਕਰੇਨ ਤੇ ਰੂਸ ਇੱਕ ਦੂਜੇ ਦੇ ਅਹ, ਜਿਹੜੇ ਡੰਪ ਹੈ ਉਹਨਾਂ ਦੇ ਉੱਤੇ ਹਮਲੇ ਕਰਦਾ, ਇਹ ਤਾਂ ਮੇਨ ਟਾਰਗੇਟ ਬਣ ਜਾਂਦਾ ਹੈਗਾ। ਉਹ ਛੱਬੀ ਉੱਥੇ ਬੇਕਸੂਰ ਮਾਰਤੇ, ਤੇ ਆ ਆ ਸਾਡੇ ਲਾਲਾਂ ਦਾ ਕੀ ਕਸੂਰ ਹੈ ਜਿਹੜਾ ਤੁਸੀਂ ਇਹਨਾਂ ਨੂੰ ਬਰੂਦ ਦੇ ਡੱਬੇ ਦੇ ਉੱਤੇ ਬਿਠਾਇਆ ਹੋਇਆ ਹੈਗਾ? ਉਹ ਕੋਈ ਰਹਿਮ ਕਰੋ, ਕੋਈ ਅਕਲ ਵਰਤੋ। ਅਸੀਂ ਕੋਈ ਨਜਾਇਜ਼ ਨਹੀਂ ਮੰਗ ਰਹੇ, ਸਾਡੇ ਨਾਲ ਮਾੜੀ ਹੋਈ ਹੈ ਤਾਂ ਅਸੀਂ ਉਰੇ ਇਕੱਠੇ ਹੋਏ ਆ। ਸੋ ਇਹ ਸਾਡਾ ਅੱਜ ਦਾ ਏਜੰਡਾ ਹੈ। ਵਕੀਲ ਸਾਹਿਬ ਆ ਰਹੇ ਹੈਗੇ ਆ, ਉਹ ਸਾਰਾ ਕੇਸ ਜਿਹੜਾ ਅਸੀਂ ਬਣਾ ਰਹੇ ਹਾਂ ਉਹ ਦੱਸ ਦੇਣਗੇ। ਸਾਨੂੰ ਬਸ ਇਹ ਹੈ ਕਿ ਤੁਸੀਂ ਪਿੰਡ ਵੱਲੋਂ, ਇੱਥੇ ਇਲਾਕਾ ਨਿਵਾਸੀਆਂ ਵੱਲੋਂ ਦਸਤਖਤ ਦੀ ਮੁਹਿੰਮ ਤੋਰ ਦਿਓ। ਅੱਜ ਜਿੰਨੇ ਹੋਏ ਸੋ ਹੋਏ, ਉਹਦੇ ਬਾਅਦ ਅਸੀਂ ਡੋਰ ਟੂ ਡੋਰ ਜਾ ਕੇ ਵੀ ਦਸਤਖਤ ਕਰਾ ਲਾਂਗੇ ਤੇ ਇਹ ਆਪਾਂ ਮੁੱਦਾ ਚੱਕਣਾ ਹੈਗਾ, ਕਿਉਂਕਿ ਇਹ ਤਾਂ ਸਾਡੇ ਬਸਣ ਦਾ ਮੁੱਦਾ ਹੈਗਾ। ਇਹ ਤਾਂ ਕਰਕੇ ਆਪ ਜੀ ਨਾਲ ਸਾਂਝੇ ਹੋਏ ਆ। ਸਾਨੂੰ ਇੱਥੇ ਕੋਈ ਕਾਂਗਰਸ ਦਾ ਆਉਣਾ ਚਾਹੇ, ਬੀਜੇਪੀ ਦਾ ਵੀ ਆ ਜਾਏ, ਜਿਹੜਾ ਮਰਜ਼ੀ ਆ ਕੇ ਇਸ ਗੱਲ ਦੇ ਵਿੱਚ ਮੈਂ ਦੇਣਾ ਚਾਹੁੰਦਾ ਹੈ, ਇਹ ਤਾਂ ਮਨੁੱਖਤਾ ਅਧੀਨ ਅਸੀਂ ਕੰਮ ਕਰ ਰਹੇ ਹਾਂ। ਜ਼ਰੂਰ ਆਇਓ, ਇਸ ਗੱਲ ਨੂੰ ਵਧਾਈਏ। ਜਨਤਕ ਰੌਲਾ ਪਊਗਾ, ਪ੍ਰੈਸ 'ਚ ਚੱਕੋਗੇ। ਇਹਨਾਂ ਦਾ ਤਾਂ ਇੱਕੋ ਹੀ ਮਕਸਦ ਹੁੰਦਾ ਹੈ, ਗੱਲ ਨੂੰ ਠੰਡੀ ਪਾ ਦਿਓ, ਰੌਲਾ ਨਾ ਪੈਣ ਦਿਓ। ਭਰਾਵਾ, ਅਸੀਂ ਮਰ ਜਾਣਾ ਜੇ ਬੋਲੇ ਨਾ। ਸੋ ਇਹ ਗੱਲ ਠੱਪ ਨਹੀਂ ਹੋਣ ਦੇਣੀ। ਜੇ ਅੱਜ ਨਹੀਂ ਮੰਨਦੇ, ਕੱਲ੍ਹ ਨਹੀਂ ਮੰਨਦੇ, ਇਹ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਿਆਂ ਨੂੰ ਮਨਾ ਕੇ ਗੁਰਗੱਦੀ ਆਪਣੀ ਕਾਇਮ ਕਰਕੇ ਸ਼ਹਾਦਤਾਂ ਦੇ ਕੇ ਕੌਮ ਨੂੰ ਵਸਾਇਆ ਹੈ, ਇਹ ਆਪਾਂ ਨੂੰ ਕੈਂਪੇਨ ਰਨ ਕਰਨਾ ਪੈਣਾ। ਇੱਕ ਦਿਨ 'ਚ ਕੁਛ ਨਹੀਂ ਹੋਣਾ, ਲੰਬਾ ਚੱਲਣਾ ਪੈਣਾ ਹੈਗਾ। ਆਪਾਂ ਨੂੰ ਇੱਕ ਵਾਰੀ ਕੇਸ ਫਾਈਲ ਕਰਦੇ ਆਪਾਂ ਨੂੰ ਮੁਜ਼ਾਹਰੇ ਵੀ ਕਰਨੇ ਪੈਣੇ ਆ, ਧਰਨੇ ਵੀ ਕਰਨੇ ਪੈਣੇ ਆ, ਜਾਮ ਵੀ ਕਰਨੇ ਪੈਣੇ ਹੈਗੇ ਆ। ਇਹ ਕੰਮ ਕੀਤੇ ਤੇ ਹੋਊਗਾ, ਇਹ ਜ਼ਰੂਰੀ ਕੰਮ ਹੈ। ਸੋ ਇਹ ਬੇਨਤੀਆਂ ਕਰਦਾ ਹੋਇਆ ਮੈਂ ਹੋਰ ਬੁਲਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਤੇ ਤੁਸੀਂ ਆਪਣੀ ਜ਼ਰੂਰ ਆਪਣਾ ਅ, ਟਿੱਪਣੀ ਦਿਓ।